ਪੰਜਾਬ ਦੇ ਰਾਮ ਭਗਤਾਂ ਦੇ ਲਈ ਚੰਗੀ ਖਬਰ, ਅਯੋਧਿਆ ਜਾਣ ਲਈ ਚੱਲਣਗੀਆਂ ਦੋ ਹੋਰ ਰੇਲ ਗੱਡੀਆਂ। ਰੇਲ ਮੰਤਰਾਲੇ ਨੇ ਮਾਲਦਾ ਬਠਿੰਡਾ ਵਾਇਆ ਅਯੋਧਿਆ ਵਿਚਾਲੇ ਦੋ ਰੇਲ ਗੱਡੀਆਂ ਚਲਾਉਣ ਤੇ ਮੋਹਰ ਲਗਾ ਦਿੱਤੀ ਹੈ। ਟ੍ਰੇਨ ਨੰਬਰ 13483, 13484 ਤੇ ਟ੍ਰੇਨ ਨੰਬਰ 13414, 13413 ਮਾਲਦਾ ਤੋਂ ਅਯੋਧਿਆ ਦਿੱਲੀ ਦੇ ਰਾਹ ਤੋਂ ਬਠਿੰਡਾ ਪਹੁੰਚੇਗੀ। ਟ੍ਰੇਨ ਨੰਬਰ 13483 ਦਿੱਲੀ ਤੋਂ ਸਵੇਰੇ 5:10 ਤੇ ਚੱਲ ਕੇ ਬਹਾਦੁਰਗੜ੍ਹ, ਰੋਹਤਕ, ਜੀਂਦ, ਨਰਵਾਣਾ, ਟੋਹਾਣਾ ਤੇ ਜਾਖੜ ਸਟੇਸ਼ਨ ਤੇ ਰੁਕਦੀ ਹੋਈ ਬਠਿੰਡਾ ਪਹੁੰਚੇਗੀ, ਜਦਕਿ ਟ੍ਰੇਨ ਨੰਬਰ 13484 ਬਠਿੰਡਾ ਤੋਂ ਸ਼ਾਮ 4:25 ਤੇ ਦਿੱਲੀ ਮਾਲਦਾ ਦੇ ਲਈ ਰਵਾਨਾ ਹੋਇਆ ਕਰਨਗੀਆਂ। ਟ੍ਰੇਨ ਨੰਬਰ 13443 ਦਿੱਲੀ ਤੋਂ ਸਵੇਰੇ 5:10 ਤੇ ਚੱਲੇਗੀ, ਜੋ ਨਰੇਲਾ, ਸੋਨੀਪਤ, ਗੋਹਾਣਾ, ਜੀਂਦ, ਉਚਾਨਾ ਮੰਡੀ, ਨਰਵਾਣਾ, ਟੋਹਾਣਾ, ਜਾਖੜ, ਬਰੇਟਾ, ਬੁਢਲਾਡਾ, ਮਾਨਸਾ ਅਤੇ ਹੋਰ ਸਟੇਸ਼ਨਾਂ ਤੇ ਰੁਕਦੀ ਹੋਈ ਬਠਿੰਡਾ ਸਵੇਰੇ 11:15 ਵਜੇ ਪਹੁੰਚੇਗੀ। ਟ੍ਰੇਨ ਨੰਬਰ 13414 ਬਠਿੰਡਾ ਤੋਂ ਦੁਪਹਿਰ 3 ਵਜੇ ਦਿੱਲੀ ਅਯੋਧਿਆ ਦੇ ਰਾਹ ਤੋਂ ਮਾਲਦਾ ਪਹੁੰਚੇਗੀ। ਇਹ ਜਾਣਕਾਰੀ ਰੇਲਵੇ ਪੈਸੇਂਜਰ ਭਲਾਈ ਐਸੋਸੀਏਸ਼ਨ ਦੇ ਜਨਰਲ ਸਕੱਤਰ ਸੁਖਦੇਵ ਬਾਂਸਲ ਦੇ ਵੱਲੋਂ ਦਿੱਤੀ ਗਈ ਹੈ। ਉਹਨਾਂ ਕਿਹਾ ਕਿ 26 ਜਨਵਰੀ ਨੂੰ ਬਠਿੰਡਾ ਤੋਂ ਮਾਲਦਾ ਲਈ ਟ੍ਰੇਨ ਸ਼ੁਰੂ ਹੋਏਗੀ। ਉਹਨਾਂ ਕਿਹਾ ਕਿ ਬਠਿੰਡਾ ਦੇ ਆਲੇ ਦੁਆਲੇ ਦੇ ਇਲਾਕੇ ਦੇ ਲੋਕਾਂ ਨੂੰ ਅਯੋਧਿਆ ਧਾਮ ਲਈ ਟ੍ਰੇਨ ਮਿਲ ਗਈ ਹੈ, ਜਿਸ ਨਾਲ ਉਹਨਾਂ ਨੂੰ ਅਯੋਧਿਆ ਧਾਮ ਜਾਣ ਦੇ ਲਈ ਬੜੀ ਸਹੂਲਤ ਮਿਲੇਗੀ। ਲੋਕਾਂ ਨੇ ਟ੍ਰੇਨ ਸ਼ੁਰੂ ਕਰਨ ਲਈ ਮੋਦੀ ਸਰਕਾਰ ਦਾ ਧੰਨਵਾਦ ਕੀਤਾ ਹੈ। ਰੇਲ ਮੰਤਰਾਲੇ ਨੇ ਮਾਲਦਾ ਬਠਿੰਡਾ ਵਾਇਆ ਅਯੋਧਿਆ ਵਿਚਾਲੇ ਦੋ ਰੇਲ ਗੱਡੀਆਂ ਚਲਾਉਣ ਤੇ ਮੋਹਰ ਲਗਾ ਦਿੱਤੀ ਹੈ। ਟ੍ਰੇਨ ਨੰਬਰ 13483, 13484 ਤੇ ਟ੍ਰੇਨ ਨੰਬਰ 13414, 13413 ਮਾਲਦਾ ਤੋਂ ਅਯੋਧਿਆ ਦਿੱਲੀ ਦੇ ਰਾਹ ਤੋਂ ਬਠਿੰਡਾ ਪਹੁੰਚੇਗੀ। ਟ੍ਰੇਨ ਨੰਬਰ 13483 ਦਿੱਲੀ ਤੋਂ ਸਵੇਰੇ 5:10 ਤੇ ਚੱਲ ਕੇ ਬਹਾਦੁਰਗੜ੍ਹ, ਰੋਹਤਕ, ਜੀਂਦ, ਨਰਵਾਣਾ, ਟੋਹਾਣਾ ਤੇ ਜਾਖੜ ਸਟੇਸ਼ਨ ਤੇ ਰੁਕਦੀ ਹੋਈ ਬਠਿੰਡਾ ਪਹੁੰਚੇਗੀ, ਜਦਕਿ ਟ੍ਰੇਨ ਨੰਬਰ 13484 ਬਠਿੰਡਾ ਤੋਂ ਸ਼ਾਮ 4:25 ਤੇ ਦਿੱਲੀ ਮਾਲਦਾ ਦੇ ਲਈ ਰਵਾਨਾ ਹੋਇਆ ਕਰਨਗੀਆਂ। ਟ੍ਰੇਨ ਨੰਬਰ 13443 ਦਿੱਲੀ ਤੋਂ ਸਵੇਰੇ 5:10 ਤੇ ਚੱਲੇਗੀ, ਜੋ ਨਰੇਲਾ, ਸੋਨੀਪਤ, ਗੋਹਾਣਾ, ਜੀਂਦ, ਉਚਾਨਾ ਮੰਡੀ, ਨਰਵਾਣਾ, ਟੋਹਾਣਾ, ਜਾਖੜ, ਬਰੇਟਾ, ਬੁਢਲਾਡਾ, ਮਾਨਸਾ ਅਤੇ ਹੋਰ ਸਟੇਸ਼ਨਾਂ ਤੇ ਰੁਕਦੀ ਹੋਈ ਬਠਿੰਡਾ ਸਵੇਰੇ 11:15 ਵਜੇ ਪਹੁੰਚੇਗੀ। ਟ੍ਰੇਨ ਨੰਬਰ 13414 ਬਠਿੰਡਾ ਤੋਂ ਦੁਪਹਿਰ 3 ਵਜੇ ਦਿੱਲੀ ਅਯੋਧਿਆ ਦੇ ਰਾਹ ਤੋਂ ਮਾਲਦਾ ਪਹੁੰਚੇਗੀ। ਇਹ ਜਾਣਕਾਰੀ ਰੇਲਵੇ ਪੈਸੇਂਜਰ ਭਲਾਈ ਐਸੋਸੀਏਸ਼ਨ ਦੇ ਜਨਰਲ ਸਕੱਤਰ ਸੁਖਦੇਵ ਬਾਂਸਲ ਦੇ ਵੱਲੋਂ ਦਿੱਤੀ ਗਈ ਹੈ। ਉਹਨਾਂ ਕਿਹਾ ਕਿ 26 ਜਨਵਰੀ ਨੂੰ ਬਠਿੰਡਾ ਤੋਂ ਮਾਲਦਾ ਲਈ ਟ੍ਰੇਨ ਸ਼ੁਰੂ ਹੋਏਗੀ। ਉਹਨਾਂ ਕਿਹਾ ਕਿ ਬਠਿੰਡਾ ਦੇ ਆਲੇ ਦੁਆਲੇ ਦੇ ਇਲਾਕੇ ਦੇ ਲੋਕਾਂ ਨੂੰ ਅਯੋਧਿਆ ਧਾਮ ਲਈ ਟ੍ਰੇਨ ਮਿਲ ਗਈ ਹੈ, ਜਿਸ ਨਾਲ ਉਹਨਾਂ ਨੂੰ ਅਯੋਧਿਆ ਧਾਮ ਜਾਣ ਦੇ ਲਈ ਬੜੀ ਸਹੂਲਤ ਮਿਲੇਗੀ। ਲੋਕਾਂ ਨੇ ਟ੍ਰੇਨ ਸ਼ੁਰੂ ਕਰਨ ਲਈ ਮੋਦੀ ਸਰਕਾਰ ਦਾ ਧੰਨਵਾਦ ਕੀਤਾ ਹੈ।